ਬੱਡੇ ਲੀਡ ਲੈ ਕੇ ਜਿੱਤਪਾਲ ਵਧ ਰਹੇ ਡਿੰਪੀ ਢਿੱਲੋਂ ਕੋਈ ਭਾਵਕ ਦੇਖੋ ਕੀ ਬੋਲੇ ਡਿੰਪੀ ਸਾਹਿਬ ਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹਾਂ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ ਹਾਂਜੀ ਦੇਖੋ ਹਰ ਬੰਦੇ ਨੂੰ ਚਾਹਤਾ ਬਹੁਤ ਜ਼ਿਆਦਾ ਹੈ ਜੀ ਇਸ ਵਿੱਚ ਕੋਈ ਦੋ ਰਹਿ ਨਹੀਂ ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਆ ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਵੀ ਮੈਂ ਕੁਝ ਕਰਤਾ ਕਿ ਮੈਂ ਮੇਰੇ ਕੋਲੇ ਕੋਈ ਐਹੋ ਜਿਹਾ ਜਾਦੂ ਦੀ ਛੱਟੀ ਸੀ ਜਿਹੜਾ ਮੈਂ ਘੁਮਾਤੀ ਇਨਾਂ ਦੀ ਬਦੌਲਤ ਹੀ ਆ ਜੀ ਜਿਹੜੇ ਲੋਕ ਪਿਆਰ ਦੇ ਰਹੇ ਆ ਇੱਥੇ ਆਏ ਆ ਪਿਆਰ ਕਰਦੇ ਆ ਇਨਾਂ ਕਰਕੇ ਮੈਂ ਆ ਮੇਰੇ ਕਰਕੇ ਇਹ ਨਹੀਂ ਤੇ ਓਬਵੀਅਸਲੀ ਇਹ ਇਨਾਂ ਦੀ ਖੁਸ਼ੀ ਆ ਜੀ ਮੈਂ ਤਾਂ ਇਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਆ ਸ਼ਾਮਿਲ ਹੋਣਾ ਪਰਮਾਤਮਾ ਸੋਹਣਾ ਟਾਈਮ ਲਿਆਵੇ ਹੋਰ ਦੋ ਤਿੰਨ ਘੰਟੇ ਆ ਜੀ ਸਾਰਾ ਕੁਝ ਕਲੀਅਰ ਹੋ ਜਾਊਗਾ ਸੋ ਮੈਂ ਜੋ ਵੀ ਹਾਂ ਜੀ ਇਨਾਂ ਕਰਕੇ ਆ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਮਾਤਾ ਜੀ ਕੋਲੇ ਬੈਠੀ ਵੀ ਤੁਸੀਂ ਪੋਸਟ ਸਾਂਝੀ ਕੀਤੀ ਆ ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ ਸਤਿ ਸ੍ਰੀ ਅਕਾਲ ਦੇਖੋ ਇਲੈਕਸ਼ਨ ਆ ਜੀ ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਹੈ ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ ਚ ਬੰਦ ਪਈ ਹੈ ਦਿਲ ਤਾਂ ਧੜਕਦਾ ਹੀ ਹੈ ਬਿਲਕੁਲ ਬਟ ਕੌਨਫੀਡੈਂਟਾਂ ਦੀ ਬਹੁਤ ਚਾਹੀਦੀ ਉਮੀਦ ਹੈ ਵੀ ਹੌਸਲਾ ਵਧਾਉਣ ਲਈ ਸਾਰੇ ਆ ਗਏ ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਠੀ ਚ ਹੋ ਗਿਆ ਜੀ ਹਾਂ ਬਿਲਕੁਲ ਉਹ ਆਪ ਦਿਖ ਹੀ ਰਿਹਾ ਹੈ ਦਿਖ ਹੀ ਰਿਹਾ ਹੌਸਲਾ ਤਾਂ ਦੇਖੋ ਖਲਾਸ਼ਰੀ ਤਾਂ ਮਿਲ ਹੀ ਰਹੀ ਹੈ ਇਸ ਤੋਂ ਕੋਈ ਦੂਰ ਨਹੀਂ ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਦੀ ਹਰੇ ਦੋ ਦੋ ਰਾਉਂਡ ਹੀ ਹੋਏ ਆ ਇਸ ਤਰ੍ਹਾਂ ਦੀਆਂ ਨਹੀਂ ਕਿਉਂਕਿ ਇਹ ਕੁਝ ਨਹੀਂ ਪਤਾ ਜੀ ਹੈ ਹਜੇ ਕੁਝ ਨਹੀਂ ਪਤਾ ਹਜੇ ਪਹਿਲਾਂ 10-12 ਹਜ਼ਾਰ ਲੀਡ ਆ ਲੈਣ ਦੂਜੀ ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ ਜੀ ਫਿਰ ਆਪੇ ਬਣ ਜੂਗਾ ਜੀ ਮਾਹੌਲ ਇੱਥੇ ਕੀਨੇ ਪੁੱਛਣਾ ਜੀ ਆਪੋ ਤਾਪ ਦੁਨੀਆ ਹੋ ਜਾਣੀ ਹੈ ਹਾਂ ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹਾਂ ਤਾਂ ਇਸ ਤਰ੍ਹਾਂ ਦੀਆਂ ਹਜੇ ਵੀ ਕਿਤੇ ਟੜਕੂ ਚੱਲ ਰਿਹਾ ਜਿੰਨਾ ਚਿਰ 10 ਹਜ਼ਾਰ ਲੀਡ ਕ੍ਰੋਸ ਨਹੀਂ ਨਾ ਕਰਦੀ ਉਹ ਨਜ਼ਰ ਤੜਕੂ ਰਹੂਗਾ ਉਮੀਦ ਹੈ ਵੀ 10000 ਰਪਏ ਕਮਾਣੇ ਇਸ ਸਾਲ ਹਾਂਜੀ ਹਾਂਜੀ ਬਹੁਤ ਵੱਡੀ ਉਮੀਦ ਹੈ ਜੀ ਬਹੁਤ ਬਹੁਤ ਧੰਨਵਾਦ ਡਿੰਪੀ ਢਲੋਂ ਲਗਾਤਾਰ ਐਮਪੀ ਢਲੋਂ ਜਿੰਦਾਬਾਦ ਹੈ ਬਈ ਜੀ ਡਿੰਪੀ ਜੀ ਸਾਹਿਬ ਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹੋ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ ਹਾਂਜੀ ਦੇਖੋ ਹਰ ਬੰਦੇ ਨੂੰ ਚਾਹ ਤਾਂ ਬਹੁਤ ਜ਼ਿਆਦਾ ਹੈ ਜੀ ਇਸ ਵਿੱਚ ਕੋਈ ਦੋ ਰਹਿ ਨਹੀਂ ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਹੈ ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਲੋਣੀ ਵੀ ਮੈਂ ਕੁਝ ਕਰਤਾ ਮੈਂ ਮੇਰੇ ਕੋਲੇ ਕੋਈ ਐਹੋ ਜਿਹਾ ਜਾਦੂ ਦੀ ਛੱਟੀ ਸੀ ਜਿਹੜਾ ਮੈਂ ਘੁਮਾਤੀ ਇਹਨਾਂ ਦੀ ਬਦੌਲਤ ਹੀ ਆ ਜੀ ਜਿਹੜੇ ਲੋਕ ਪਿਆਰ ਦੇ ਰਹੇ ਆ ਇੱਥੇ ਆਏ ਆ ਪਿਆਰ ਕਰਦੇ ਆ ਇਹਨਾਂ ਕਰਕੇ ਮੈਂ ਆ ਮੇਰੇ ਕਰਕੇ ਇਹ ਨਹੀਂ ਤੇ ਓਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਆ ਜੀ ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਆ ਸ਼ਾਮਿਲ ਹੋਣਾ ਪ੍ਰਮਾਤਮਾ ਸੋਨਾ ਟਾਈਮ ਲਿਆਵੇ ਹੋਰ ਦੋ ਤਿੰਨ ਘੰਟੇ ਆ ਜੀ ਸਾਰਾ ਕੁਝ ਕਲੀਅਰ ਹੋ ਜਾਊਗਾ ਸੋ ਮੈਂ ਜੋ ਵੀ ਹਾਂ ਜੀ ਇਨਾ ਕਰਕੇ ਆ ਸਰ ਇਹ ਰਦਾਸਾਂ ਬੇਨਤੀਆਂ ਕੀਤੀਆਂ ਨੇ ਮਾਤਾ ਜੀ ਕੋਲੇ ਬੈਠ ਕੇ ਵੀ ਤੁਸੀਂ ਪੋਸਟ ਸਾਂਝੀ ਕੀਤੀ ਆ ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ ਸਰ ਦੇਖੋ ਇਲੈਕਸ਼ਨ ਆ ਜੀ ਥੋੜਾ ਬਹੁਤਾ ਤਾਂ ਜਿੰਨਾ ਮਰਜੀ ਤੁਸੀਂ ਕੌਨਫੀਡੈਂਟ ਹੋ ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਆ ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ 'ਚ ਬੰਦ ਪਈ ਹੈ ਦਿਲ ਤਾਂ ਧੜਕਦਾ ਹੀ ਹੈ ਬਿਲਕੁਲ ਬਟ ਕੌਨਫੀਡੈਂਟ ਹਾਂ ਜੀ ਬਹੁਤ ਜ਼ਿਆਦਾ ਉਮੀਦ ਆ ਵੀ ਹੌਸਲਾ ਵਧਾਉਣ ਲਈ ਸਾਰੇ ਆ ਗਏ ਕਹਿੰਦੇ ਜੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਠੀ ਚ ਹੋ ਗਿਆ ਜੀ ਹਾਂ ਬਿਲਕੁਲ ਉਹ ਆਪ ਦਿਖ ਹੀ ਰਿਹਾ ਦਿਖ ਹੀ ਰਿਹਾ ਹੌਸਲਾ ਤਾਂ ਦੇਖੋ ਅ ਹੱਲਾ ਸ਼ਰੀ ਤਾਂ ਮਿਲ ਹੀ ਰਹੀ ਹੈ ਜੀ ਇਸਟ ਕੋਈ ਦੋਰਾ ਨਹੀਂ ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਦੀ ਹਜੇ ਦੋ ਦੋ ਰਾਉਂਡ ਹੀ ਹੋਏ ਆ ਕਿਉਂਕਿ ਇਹ ਕੁਝ ਨਹੀਂ ਪਤਾ ਜੀ ਹਜੇ ਕੁਝ ਨਹੀਂ ਪਤਾ ਹਜੇ ਪਹਿਲਾਂ 10 12000 ਲੀਡ ਆ ਲੈਣ ਦੋ ਜੀ ਅੱਗੇ ਟੱਪ ਲੈਣ ਦੀ ਚੰਗੀ ਤਰ੍ਹਾਂ ਜੀ ਫਿਰ ਆਪੇ ਬਣ ਜੂਆ ਜੀ ਮਾਹੌਲ ਇੱਥੇ ਕਿਹਨੇ ਪੁੱਛਣਾ ਜੀ ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ ਹਾਂ ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹਾਂ ਤਾਂ ਕਿਸ ਤਰ੍ਹਾਂ ਦੀਆਂ ਹਜੇ ਵੀ ਕਿਤੇ ਤੜਕੂ ਚੱਲ ਰਿਹਾ ਜਿੰਨਾ ਚਿਰ 10000 ਲੀਡ ਕ੍ਰੋਸ ਨਹੀਂ ਨਾ ਕਰਦੀ ਉਹਨਾਂ ਚਿਰ ਤੜਕੂ ਰਹੂਗਾ ਉਮੀਦ ਹੈ ਵੀ 10000 ਪਾਰ ਕਰਨੇ ਸੋਚ ਹਾਂਜੀ ਹਾਂਜੀ ਬਹੁਤ ਵੱਡੀ ਉਮੀਦ ਹੈ ਜੀ ਬਹੁਤ ਬਹੁਤ ਧੰਨਵਾਦ ਜਿੰਪੀ ਤੇ ਲੋ ਲਗਾਤਾ ਜਿੰਪੀ ਜਿੰਦਾਬਾਦ ਹੈ ਬਈ ਜੀ